ਨ ਪਤਾ ਵੀ ਆਉਣ ਵਾਲੇ ਟਾਈਮ ਜਿਹੜੀਆਂ ਇਲੈਕਸ਼ਨ ਆ ਰਹੀਆਂ ਨੇ ਉਹਦੇ ਸਾਨ ਚ ਮਾਨਜੋਗ ਐਸਐਪੀ ਸਾਡੇ ਜਿਹੜੇ ਵਰਨ ਸ਼ਰਮਾ ਜੀ ਨੇ ਐਸਪੀ ਪਟਿਆਲਾ ਵੱਲੋਂ ਹੁਕਮ ਆ ਅੱਜ ਸਪੈਸ਼ਲ ਜੋ ਅਸੀਂ ਆਪਣੇ ਨਾਪਾ ਸਾਡੀਆਂ ਦੇ ਵਿੱਚ ਉਹ ਬਕਾਇਦਾ ਐਸਪੀ ਹੈਡਕੁਆਟਰ ਮੈਡਮ ਪਟਿਆਲਾ ਤੋਂ ਆਏ ਨੇ ਤੇ ਸਾਡੀ ਸਾਰੀ ਸਾਡੀਆਂ ਦੇ ਫੋਰਸ ਚੌਂਕੀ ਇੰਚਾਰ ਐਸਐਚਓ ਸਭਾਂ ਸਾਰੇ ਤੇ ਬੱਕਰੀ ਫੋਰਸ ਜਿਹੜੀ ਸਾਡੀ ਬੁਲਾ ਕੇ ਅਸੀਂ ਅੱਜ ਪੈਟਰੋਲਿੰਗ ਪੈਦਲ ਯਾਤਰਾ ਤੇ ਦੂਸਰੀ ਜਿਹੜੀ ਸਾਡੀ ਹੈਗੀ ਆ ਲੈ ਕੇ ਮਾਰਚ ਗੱਡੀਆਂ ਰਹੀ ਤੇ ਅੱਜ ਅਸੀਂ ਸਾਰੇ ਸੌਰਡਿਨ ਦੇ ਵਿੱਚ ਕਰ ਰਹੀਆਂ ਖਾਸ ਕਰਕੇ ਜਿੱਥੇ ਸਾਡੇ ਜਿਹੜੇ ਸੈਂਸਿਟਿਵ ਪੁਆਇੰਟ ਨੇ ਪੋਲਿੰਗ ਸਟੇਸ਼ਨ ਨੇ ਜਾਂ ਭੀੜ ਭੜੱਕੇ ਵਾਲੀਆਂ ਬੱਸ ਸਟੈਂਡ ਸਟੇਸ਼ਨਾਂ ਹੋਟਲ ਵਗੈਰਾ ਉਹ ਵੀ ਚੈੱਕ ਕਰ ਰਹੇ ਆ ਇਹਦਾ ਇੱਕ ਮਕਸਦ ਹੁੰਦਾ ਵੀ ਜਿਹੜਾ ਮਾੜੇ ਬੰਦੇ ਨੂੰ ਜਿਹੜਾ ਹੈਗਾ ਉਹਨੂੰ ਡਰ ਹੋਵੇ ਵੀ ਹਾਂ ਜਿਹੜੀ ਪੁਲਿਸ ਉਹ ਪੂਰੀ ਐਕਟਿਵ ਹੋ ਚੁੱਕੀ ਆ ਅਤੇ ਚੰਗੇ ਬੰਦੇ ਆਮ ਸ਼ਹਿਰ ਨੂੰ ਇੱਕ ਕੌਨਫੀਡੈਂਸ ਬਣਦਾ ਵੀ ਹਾਂ ਪੁਲਿਸ ਉਹਨਾਂ ਦੀ ਜਿਹੜੀ ਆ ਦੇਖ ਰੱਖ ਲਈ 24 ਘੰਟੇ ਹਰ ਰਾਤ ਤੇ ਅਸੀਂ ਵੀ ਇਹੀ ਸਾਡੇ ਮੁੱਖ ਜਿਹੜਾ ਸਾਡੇ ਪੁਲਿਸ ਦੀ ਡਿਊਟੀ ਆ ਲੋਕਾਂ ਦੀ ਜਾਨ ਤੇ ਮਾਣ ਦੀ ਰੱਖੀ ਕਰਨੀ ਤੇ ਅਸੀਂ ਪਬਲਿਕ ਨੂੰ ਇਹ ਆਸ਼ਵੰਦਨ ਜਿਹੜੇ ਨਾਪਾ ਪੁਲਿਸ ਪਟਿਆਲਾ ਪੁਲਿਸ ਤੇ ਪੰਜਾਬ ਪੁਲਸ ਸਾਡੀ ਆ ਉਹਨਾਂ ਦੀ ਸੇਵਾ 'ਚ ਹਾਜ਼ਰ ਆ ਤੇ ਕਿਸੇ ਮਾੜੇ ਬੰਦੇ ਨੂੰ ਜਿਹੜਾ ਅਸੀਂ ਨਹੀਂ ਚੱਕਣ ਦਵਾਵਾਂਗੇ ਨਾ ਹੀ ਕਿਸੇ ਅਸੀਂ ਆਪਣੇ ਇਲਾਕੇ ਦੇ ਵਿੱਚ ਕੋਈ ਨਸ਼ਾ ਜਾਂ ਹੋਰ ਇਹਨਾਂ ਦੀ ਕੋਈ ਵੀ ਚੀਜ਼ ਆ ਉਹ ਅਸੀਂ ਵਿੱਚੋਂ ਸਖ਼ਤ ਨਕੋਟ ਲੱਗ ਚੁੱਕਿਆ ਅਸੀਂ ਸਾਰੇ ਉਹਨਾਂ ਦੇ ਇਹਦੀ ਇਨਕਮ ਕਰ ਰਹੇ ਹਾਂ ਜੋ-ਜੋ ਹਦਾਇਤਾਂ ਉਹਨਾਂ ਦੀ ਆ ਰਹੀਆਂ ਨੇ ਡੇ ਟੂ ਡੇ ਟਾਈਮ ਟੂ ਟਾਈਮ ਉਹ ਜਿਹੜੀ ਪੁਲਿਸ ਅਸੀਂ ਉਹ ਆਪਣਾ ਨਿਵਾ ਰਹਿਆਂ ਜੋ ਹੁਕਮ ਹੁੰਦਾ ਰੋੜੇ ਤੇ ਪੋਲਿੰਗ ਸਟੇਸ਼ਨ ਉਹ ਚੈੱਕ ਕਰਦੇ ਆ ਬਾਕੀ ਸਾਡੀਆਂ ਵੀਐਸਟੀ ਟੀਮ ਐਫਐਸਟੀ ਟੀਮਾਂ ਬਣ ਚੁੱਕੀਆਂ ਨੇ ਉਹ ਸਾਡਾ ਮੈਂ ਤੇ ਆਈਡੀਐਮ ਸਾਫ ਇਕੱਠੇ ਅਸੀਂ ਜਿਹੜਾ ਆਪ ਵੀ ਵਿਜ਼ਿਟ ਕਰਦੇ ਆ ਤੇ ਜਿੱਥੇ ਕੋਈ ਰੈਲੀਆਂ ਹੁੰਦੇ ਨੇ ਉਹ ਜੋ ਉਹਨਾਂ ਦਾ ਕੰਮ ਹੈ ਉਹ ਆਪਣਾ ਜਿਹੜੀਆਂ ਟੀਮਾਂ ਕਰ ਰਹੀਆਂ ਨੇ 90 ਵਿੱਚ ਕਿੰਨੀ ਟੀਮ ਹੈ ਨਾਪਲੀ 90 ਵਿੱਚ ਟੋਟਲ ਸਾਡੇ ਕੋਲ ਐਟ ਅ ਟਾਈਮ ਸਾਡੇ ਕੋਲ ਤਿੰਨ ਟੀਮਾਂ ਜਿਹੜੀਆਂ ਚੱਲਦੀਆਂ ਐਫਐਸਟੀ ਚੱਲਦੀਆਂ ਇੱਕ ਵੀਐਸਟੀ ਟੀਮ ਚੱਲਦੀ ਆ 24 ਘੰਟੇ ਲਈ ਇਹ ਟੀਮਾਂ ਸਾਡੀਆਂ ਹੈਗੀਆਂ ਨੇ ਸ਼ਿਫਟਾਂ ਬਣ ਹਰੇਕ ਆਪਣਾ ਚੰਗੇ ਮਾੜੇ ਬੰਦੇ ਤੇ ਨਜ਼ਰ ਰੱਖਦੇ ਨੇ ਕੋਈ ਕੰਪਲੇਂਟ ਆਉਂਦੀ ਆ ਤਾਂ ਇਮੀਡੀਏਟ ਜਿਹੜਾ ਜਿਹੜਾ ਜੋ ਟਾਈਮ ਦਿੱਤਾ ਹੈ ਸਾਨੂੰ ਉਹਦੇ ਚ ਅਸੀਂ ਆਪਣੀਆਂ ਜਿਹੜੀਆਂ ਕੰਪਲੇਂਟਸ ਨੇ ਉਹ ਡਿਸਪੋਜ਼ ਆਫ ਕਰਦੇ ਹਾਂ ਬਹੁਤ ਵਧੀਆ ਉਪਰਾਲਾ ਜੋ ਨਾਬਾ ਪੁਲਿਸ ਵੱਲੋਂ ਫਲੈਗ ਮਾਰਕ ਕੀਤਾ ਜਾ ਰਿਹਾ ਹੈ ਇਹ ਚ ਉਹਨਾਂ ਦੇ ਮੱਦੇਨਜ਼ਰ ਰੱਖਦੇ ਬਹੁਤ ਵਧੀਆ ਕਰ ਰਹੇ ਨੇ ਇਹਨੇ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ ਸ਼ਰਾਰਤੀ ਜਿਹੜੇ ਅਨਸਰ ਨੇ ਉਹਨਾਂ ਦੇ ਨੱਥ ਪਾਈ ਜੂਗੇ ਬਹੁਤ ਵਧੀਆ ਕੰਮ ਕਰਦੀ ਹੈ ਨਾਬਾ ਪੁਲਿਸ ਵੀ ਜਗ੍ਹਾ ਜਗ੍ਹਾ ਤੇ ਚੈਕਿੰਗ ਚੱਲ ਰਹੀ ਹੈ ਹਰ ਇੱਕ ਟੀਨ ਨੂੰ